ਲੁਧਿਆਣਾ ਦੀ ਸੀਟ ਦੀ ਗੱਲ ਕਰਦੇ ਹਾਂ। ਲੁਧਿਆਣਾ ਦੀ ਸੀਟ ਕਾਫੀ ਅਹਿਮ ਸੀਟ ਬਣੀ ਹੋਈ ਹੈ, ਕਿਉਂਕਿ ਇੱਥੇ ਜੋ ਐਚਐਸ ਫੂਲਕਾ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ ਆਮ ਆਦਮੀ ਪਾਰਟੀ ਦੇ ਵੱਲੋਂ। ਉਧਰੋਂ ਰਵਨੀਤ ਬਿੱਟੂ ਨੂੰ ਇਸ ਵਾਰ ਅਨੰਦਪੁਰ ਸਾਹਿਬ ਦੀ ਸੀਟ ਤੋਂ ਨਾ ਲੜਾ ਕੇ ਇਸ ਵਾਰ ਲੁਧਿਆਣਾ ਦੀ ਸੀਟ ਤੋਂ ਉਤਾਰਿਆ ਗਿਆ ਤੇ ਇਸ ਤੋਂ ਇਲਾਵਾ ਇੱਥੇ ਹੋਰ ਵੀ ਕੈਂਡੀਡੇਟ ਨੇ, ਆਜ਼ਾਦ ਤੌਰ ਤੇ ਉਮੀਦਵਾਰ ਬੈਂਸ ਭਰਾ ਵੀ ਨੇ। ਸਰਬਜੀਤ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਜਾਣਦੇ ਹਾਂ ਲੁਧਿਆਣਾ ਦੀ ਸੀਟ ਇਸ ਵੇਲੇ ਕੀ ਕਹਿ ਰਹੀ ਹੈ। ਸਰਬਜੀਤ, ਲੁਧਿਆਣਾ ਦੀ ਸੀਟ ਕੀ ਕਹਿ ਰਹੀ ਹੈ, ਕੀ ਰੁਝਾਨ ਦੱਸ ਰਹੇ ਨੇ ਹੁਣ ਤੱਕ?
ਦੇਖੋ, ਫਿਲਹਾਲ ਜਿਹੜੇ ਰੁਝਾਨ ਆ ਰਹੇ ਨੇ ਉਹਦੇ ਮੁਤਾਬਕ ਇਹ ਕਿ ਜੋ ਰਵਨੀਤ ਸਿੰਘ ਬਿੱਟੂ ਕਾਂਗਰਸ ਦੇ ਕੈਂਡੀਡੇਟ, ਉਹ 11,000 ਵੋਟਾਂ ਦੇ ਫਰਕ ਨਾਲ ਅੱਗੇ ਚੱਲ ਰਹੇ ਨੇ। ਹਾਲਾਂਕਿ ਇਹ ਜਿਹੜਾ ਰੁਝਾਨ ਹੈਗੇ ਨੇ ਇਹ ਘੱਟ ਵੱਧ ਰਹੇ ਨੇ, ਕਿਉਂਕਿ ਸ਼ੁਰੂ ਤੋਂ ਲੀਡ ਬਣਾਈ ਹੋਈ ਸੀ, ਪਰ ਉਸ ਤੋਂ ਬਾਅਦ ਜਿਹੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਐਚਐਸ ਫੁਲਕਾ, ਉਹਨਾਂ ਨੇ ਜਿਹੜੇ ਹੈਗੇ ਅੱਗੇ ਚਲੇ ਗਏ ਸਨ ਰਵਨੀਤ ਸਿੰਘ ਬਿੱਟੂ ਤੋਂ, ਪਰ ਉਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਫੇਰ ਤੋਂ ਜਿਹੜੀ ਹੈਗੀ ਲੀਡ ਬਣਾਈ ਗਈ ਹੈ ਔਰ ਇੱਕ ਤਰ੍ਹਾਂ ਨਾਲ ਕਹਿ ਸਕਦੇ ਮੁੱਖ ਮੁਕਾਬਲਾ ਜਿਹੜਾ ਹੈਗਾ ਹੁਣ ਰਵਨੀਤ ਸਿੰਘ ਬਿੱਟੂ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਐਚਐਸ ਫੁਲਕਾ ਦੇ ਵਿਚਕਾਰ ਹੈ।
ਜੀ
ਸੀਟ ਕਿਉਂਕਿ ਕਾਫੀ ਅਹਿਮ ਹੈ, ਬੈਂਸ ਬ੍ਰਦਰ ਵੀ ਇੱਥੇ ਸਨ ਔਰ ਮਨਪ੍ਰੀਤ ਸਿੰਘ ਅਯਾਲੀ ਜੋ ਅਕਾਲੀ ਬੀਜੇਪੀ ਦੇ ਉਮੀਦਵਾਰ ਉਹ ਵੀ, ਪਰ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਇਸ ਸੀਟ ਦੇ ਉੱਤੇ ਜਿਹੜਾ ਹੁਣ ਜਿਹੜੀ ਟੱਕਰ ਹੈਗੀ ਆ ਉਹ ਆਮ ਆਦਮੀ ਪਾਰਟੀ ਔਰ ਰਵਨੀਤ ਸਿੰਘ ਬਿੱਟੂ ਦੇ ਵਿਚਾਲੇ ਹੀ ਦੇਖਣ ਨੂੰ ਮਿਲ ਰਹੀ ਹੈ।
ਜੀ ਬਿਲਕੁਲ। ਤੇ ਮਨਪ੍ਰੀਤ ਇਆਲੀ ਦਾ ਕਿਹਾ ਜਾ ਰਿਹਾ ਸੀ ਕਿ ਚੋਣ ਪ੍ਰਚਾਰ ਸਭ ਤੋਂ ਪਹਿਲਾਂ ਮਨਪ੍ਰੀਤ ਇਆਲੀ ਦੇ ਵੱਲੋਂ ਹੀ ਸ਼ੁਰੂ ਕੀਤਾ ਗਿਆ, ਉਸ ਚੀਜ਼ ਦਾ ਕੋਈ ਫੈਕਟਰ ਨਜ਼ਰ ਨਹੀਂ ਆ ਰਿਹਾ ਸਰਬਜੀਤ?
ਹਾਂ ਬਿਲਕੁਲ, ਕਿਉਂਕਿ ਸਭ ਤੋਂ ਪਹਿਲਾਂ ਜੋ ਹੈ ਕਿ ਅਕਾਲੀ ਦਲ ਦੀ ਇਹਨਾਂ ਚੋਣਾਂ ਦੌਰਾਨ ਉਮੀਦਵਾਰ ਸਭ ਤੋਂ ਪਹਿਲਾਂ ਐਲਾਨਿਆ। ਹਾਲਾਂਕਿ ਰਵਨੀਤ ਸਿੰਘ ਬਿੱਟੂ ਜੋ ਕਿ ਅਨੰਦਪੁਰ ਸਾਹਿਬ ਤੋਂ ਸਿਟਿੰਗ ਐਮਪੀ ਹੈਗੇ ਨੇ, ਉਹ ਉਹਨਾਂ ਦੀ ਜਿਹੜੀ ਹੈਗੀ ਆ ਪ੍ਰਚਾਰ ਵੀ ਉਹਨਾਂ ਨੇ ਅਨੰਦਪੁਰ ਸਾਹਿਬ ਇਲਾਕੇ ਸ਼ੁਰੂ ਕਰਤਾ ਸੀ, ਪਰ ਉਸ ਤੋਂ ਬਾਅਦ ਅੰਬਿਕਾ ਸੋਨੀ ਨੂੰ ਜਿਹੜੀ ਸੀਟ ਮਿਲਣ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਲੁਧਿਆਣੇ ਉਹਨਾਂ ਨੂੰ ਭੇਜਿਆ ਗਿਆ ਔਰ ਲੁਧਿਆਣੇ ਤੋਂ ਜੋ ਹੈ ਮਨਪ੍ਰੀਤ ਅਯਾਲੀ ਨੇ ਇਸ ਤੋਂ ਪਹਿਲਾਂ ਚੋਣ ਪ੍ਰਚਾਰ ਸ਼ੁਰੂ ਕੀਤਾ ਸੀ, ਪਰ ਜਿਸ ਤਰੀਕੇ ਨਾਲ ਬੈਂਸ ਬ੍ਰਦਰਜ਼ ਜਿਹੜੇ ਹੈਗੇ ਨੇ ਚਰਨਜੀਤ ਸਿੰਘ ਬੈਂਸ, ਉਹ ਚੋਣ ਮੈਦਾਨ ਦੇ ਵਿੱਚ ਆ ਗਿਆ ਔਰ ਉਸ ਤੋਂ ਬਾਅਦ ਐਚਐਸ ਫੁਲਕਾ ਆ ਗਏ। ਸੀਟ ਦੇ ਉੱਤੇ ਜਿਹੜਾ ਤਿਕੋਣਾ ਮੁਕਾਬਲਾ ਬਾਕੀ ਸੀ, ਪਰ ਇੱਥੇ ਚਿਕੋਣਾ ਮੁਕਾਬਲਾ ਦੇਖਣ ਨੂੰ ਮਿਲਿਆ ਹੈਗਾ ਹੈ ਔਰ ਕਿਤੇ ਨਾ ਕਿਤੇ ਜੋ ਸਰਨਜੀਤ ਸਿੰਘ ਬੈਂਸ ਦਾ ਜੋ ਹੈ ਵੋਟ ਬੈਂਕ ਹੈ ਉਹਨੇ ਨੁਕਸਾਨ ਪਹੁੰਚਾਇਆ ਅਕਾਲੀ ਦਲ ਨੂੰ ਔਰ ਇਹੀ ਇੱਕ ਵੱਡਾ ਕਾਰਨ ਹੈ ਕਿ ਜਿਹੜਾ ਵੋਟ ਹੈ ਉਹ ਵੰਡੀ ਗਈ ਹੈਗੀ ਆ ਔਰ ਐਚਐਸ ਫੁਲਕਾ ਔਰ ਜਿਹੜਾ ਹੈਗਾ ਰਵਨੀਤ ਸਿੰਘ ਬਿੱਟੂ ਦੇ ਵਿਚਕਾਰ ਹੀ ਹੁਣ ਮੁਕਾਬਲਾ ਦੇਖਣ ਨੂੰ ਮਿਲ ਰਿਹਾ।
ਜੀ ਜੀ ਸਰਬਜੀਤ, ਰਵਨੀਤ ਸਿੰਘ ਬਿੱਟੂ ਨੂੰ ਇੱਕਦਮ ਅਨੰਦਪੁਰ ਸੀਟ ਤੋਂ ਹਟਾ ਕੇ ਉਹਨਾਂ ਨੂੰ ਆਖਰੀ ਮੌਕੇ ਦੇ ਉੱਤੇ ਉਹਨਾਂ ਦਾ ਨਾਮ ਅਨਾਉਂਸ ਕੀਤਾ ਗਿਆ ਸੀ ਲੁਧਿਆਣਾ ਦੇ ਲਈ, ਲੁਧਿਆਣਾ ਸੀਟ ਦੇ ਲਈ, ਔਰ ਫਿਰ ਵੀ ਕਾਫੀ ਹੈਰਾਨੀਜਨਕ ਨਤੀਜੇ ਕਹੇ ਜਾ ਸਕਦੇ, ਹੈਰਾਨੀਜਨਕ ਇਹ ਕਹੇ ਜਾ ਸਕਦਾ ਕਿ ਮਾਰਜਨ ਦੇ ਹਿਸਾਬ ਨਾਲ ਰਵਨੀਤ ਸਿੰਘ ਬਿੱਟੂ ਹੁਣ ਤੱਕ ਅੱਗੇ ਚੱਲ ਰਹੇ ਨੇ। ਸ਼ਾਮ ਦੀ ਤਸਵੀਰ ਬਦਲਦੀ ਦਿਖਾਈ ਦੇ ਸਕਦੀ ਹੈ।
ਦੇਖੋ, ਜਿਹੜਾ ਲੋਕ ਸਭਾ ਦੇ ਵਿੱਚ ਜਿਹੜੀਆਂ ਸੀਟਾਂ ਦੇ ਨਤੀਜਿਆਂ ਦੇ ਵਿੱਚ ਜਿਹੜੀ 10 ਜਾਂ 15,000 ਦੀ ਲੀਡ ਕੋਈ ਵੱਡੀ ਲੀਡ ਨਹੀਂ ਮੰਨੀ ਜਾਂਦੀ, ਕਿਉਂਕਿ ਅਲੱਗ-ਅਲੱਗ ਜਗ੍ਹਾ ਜਦੋਂ ਈਵੀਐਮ ਖੁੱਲਦੀਆਂ ਹੈਗੀਆਂ ਨੇ, ਪਰ ਫਿਲਹਾਲ ਕਿਉਂਕਿ ਟਾਈਮ ਜਿਹੜਾ ਹੈਗਾ ਕਾਫੀ ਹੋ ਚੁੱਕਿਆ ਔਰ ਦੇਖਣਾ ਹੋਏਗਾ ਵੀ ਕਿਹੜੇ ਇਲਾਕੇ ਦੀ ਜਿਹੜੀ ਹੁਣ ਈਵੀਐਮ ਦੀ ਗਿਣਤੀ ਬਾਕੀ ਹੈਗੀ ਆ ਤੇ ਇਹ ਲੀਡ ਜਿਹੜੀ ਹੈਗੀ ਅਗਰ ਬਿੱਟੂ ਇਸੇ ਲੀਡ ਨੂੰ ਬਰਕਰਾਰ ਰੱਖਦੇ ਹੈਗੇ ਨੇ ਤਾਂ ਕਹਿ ਸਕਦਾ ਵੀ ਇਹ ਨਤੀਜਾ ਜਿਹੜਾ ਕਾਂਗਰਸ ਦੇ ਹੱਕ ਵਿੱਚ ਜਾ ਸਕਦਾ ਹੈ। ਪਰ ਕਿਉਂਕਿ ਜਿਸ ਤਰੀਕੇ ਨਾਲ ਕਾਂਗਰਸ ਦਾ ਇੱਥੋਂ ਵਿਰੋਧ ਵੀ ਸੀਗਾ ਔਰ ਮਨੀਸ਼ ਤਿਵਾੜੀ ਜਿਹੜੇ ਹੈਗੇ ਨੇ ਉਹ ਇਸ ਵਾਰੀ ਇਲੈਕਸ਼ਨ ਉੱਥੋਂ ਨਹੀਂ ਲੜੇ ਹੈਗੇ, ਉਹਦਾ ਫਾਇਦਾ ਕਿਤੇ ਨਾ ਕਿਤੇ ਜਿਹੜਾ ਬੀਜੇਪੀ ਔਰ ਅਕਾਲੀ ਦਲ ਨੂੰ ਮਿਲਦਾ ਦਿਖਾਈ ਦੇ ਰਿਹਾ ਸੀ। ਪਰ ਉਸ ਤੋਂ ਬਾਅਦ ਕਾਂਗਰਸ ਨੇ ਇੱਕਦਮ ਤੋਂ ਜੋ ਹੈ ਜੇ ਕਹਿ ਸਕਦੇ ਰਵਨੀਤ ਸਿੰਘ ਬਿੱਟੂ ਤੋਂ ਚੋਣ ਮੈਦਾਨ 'ਚ ਉਤਾਰਦਾ, ਕਿਉਂਕਿ ਬੇਅੰਤ ਸਿੰਘ ਦਾ ਹਲਕਾ ਮੰਨਿਆ ਗਿਆ। ਬੇਅੰਤ ਸਿੰਘ ਇਸੇ ਜੋ ਹੈ ਪੂਰੇ ਉਹ ਤੋਂ ਆਉਂਦੇ ਨੇ ਕਨਸਟੀਚੁਐਂਸੀ ਤੋਂ, ਜੋ ਹੈ ਪਾਇਲ ਕਲਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਕੋਟਲੀ ਪਿੰਡ ਹੈਗਾ, ਉਹ ਵੀ ਲੁਧਿਆਣਾ ਹਲਕੇ ਦੇ ਵਿੱਚ ਹੀ ਆਉਂਦਾ। ਤਾਂ ਕਿਤੇ ਨਾ ਕਿਤੇ ਬੇਅੰਤ ਸਿੰਘ ਦਾ ਜਿਹੜਾ ਅਸਰ ਜਾਂ ਦਬਾਅ ਹੈਗਾ ਉਹ ਇਸ ਇਲਾਕੇ ਦੇਖਣ ਨੂੰ ਮਿਲਿਆ ਹੈਗਾ ਔਰ ਉਹਦਾ ਫਾਇਦਾ ਜਿਹੜਾ ਹੈਗਾ ਰਵਨੀਤ ਸਿੰਘ ਬਿੱਟੂ ਨੂੰ ਮਿਲਿਆ।